ਦੋਸਤੋ, ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆਪਾਂ ਅੱਠ ਤੁਹਾਨੂੰ ਕੱਟੀਆਂ ਦਿਖਾ ਦਿਆਂਗੇ ਆਪਾਂ। ਤਰੀਕ ਪਹਿਲਾਂ ਨੋਟ ਕਰ ਲਿਓ, ਨੌ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਜਿਹੜੀ ਵੀਡੀਓ ਬਣਾ ਰਹੇ ਹੈਗੇ। ਤੇ ਅੱਠ ਕੱਟੀਆਂ ਬਾਈ ਕੋਲ ਲਗਭਗ ਮੰਨ ਕੇ ਚੱਲੋ ਜਿਵੇਂ ਪੌਣੇ ਦੋ ਸਾਲ ਦੀ, ਡੇਢ ਸਾਲ ਦੀ, ਸਵਾ ਸਾਲ ਦੀ, ਸਾਲ ਦੀ, ਇਸ ਘੇਰੇ ਦੇ ਵਿੱਚ ਜਿਹੜੀਆਂ ਤੁਹਾਨੂੰ ਕੱਟੀਆਂ ਖਰੀਦਣ ਵਾਸਤੇ ਮਿਲ ਜਾਣਗੀਆਂ ਤੇ ਬਿਲਕੁਲ ਜਾਇਜ਼ ਰੇਟ ਹੋਣਗੇ ਤੇ ਰੇਟ ਜਿਹੜੇ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ ਬਾਈਆਂ ਤੋਂ। ਤੇ ਸਾਰਾ ਕੱਟਾ ਲਗਭਗ ਥਣ ਜਿਹੜੇ ਚਾਰ ਚਾਰ ਮਿਲਣੇ, ਵੱਖਰੀ ਫੋਟੋ ਕਿਸੇ ਕੱਟੇ ਦੀ ਮਿਲੂਗੀ ਤੇ ਸਾਰਾ ਕੱਟਾ ਦੰਦੋਂ ਖੀਰੀਆਂ ਮਿਲਣਗੀਆਂ। ਤੇ ਬਾਕੀ ਫਿਰ ਵੀ ਜਿਹੜਾ ਵੀਰਾਂ ਦੀ ਜੇਬ ਚੋਂ ਪੈਸੇ ਲਾਊ ਕਿਸੇ ਵੀ ਢੰਗ ਨਾਲ ਦੀ ਜਦੋਂ ਤਸੱਲੀ ਕਰ ਸਕਦਾ, ਮਨ ਖੜਾ ਸਕਦਾ ਗਾ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਕਿਹੜਾ ਪਿੰਡ ਆ, ਕੀ ਡਿਟੇਲ ਆ। ਸੋ ਵੀਡੀਓ ਲਾਸਟ ਤੱਕ ਪੂਰੀ ਗੌਰ ਨਾਲ ਦੇਖਣੀ ਹੈਗੀ।
ਸਤਿ ਸਤਿ ਸ੍ਰੀ ਅਕਾਲ ਜੀ।
ਵੀਰੇ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਈਏ ਜੀ।
ਨਾਮ ਜੀ ਬਲਵੀਰ ਸਿੰਘ ਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ ਜੀ।
ਅੱਛਾ ਜੀ, ਸੰਪਰਕ ਨੰਬਰ ਆਪਣਾ?
ਸਤਾਨਵੇਂ ਅੱਠ ਸੌ ਨੌ ਜੀ, ਅੱਸੀ ਪੰਜ ਸੌ ਤਿੰਨ ਜੀ।
ਬਲਵੀਰ ਵੀਰੇ, ਅੱਜ ਆਪਣੇ ਕੋਲੇ ਅੱਠ ਕੱਟੀਆਂ ਆ ਗਈਆਂ, ਕਿਸੇ ਕੱਟੀ ਦੇ ਪੰਜ ਥਣ ਹੋਣ?
ਹਾਂਜੀ। ਨਹੀਂ ਨਹੀਂ, ਉਹਦੀ ਆਪਣੀ ਫੁੱਲ ਗਰੰਟੀ ਹੈ।
ਸਾਰਾ ਕੱਟ ਦੰਦੋਂ ਖੀਰੀਆਂ, ਵੈਸੇ ਤਾਂ ਛੋਟੀਆਂ ਕੱਟੀਆਂ ਜਿਵੇਂ ਇੱਕ ਕੱਟੂ ਵੱਡੀ ਹੈ, ਖੀਰੀ ਆ।
ਹਾਂ, ਦੰਦੋ ਖੀਰੀ ਹੈ। ਹਾਂਜੀ ਹਾਂਜੀ, ਖੀਰੀ ਹੈ।
ਠੀਕ ਹੈ, ਇੱਥੋਂ ਸਟਾਰਟ ਕਰ ਲੱਗੀ, ਇੱਥੋਂ ਹੀ ਸਟਾਰਟ ਕਰ ਲੈਣਾ।
ਆਪਾਂ ਵੱਡੀ ਤੋਂ ਹੀ ਚੱਲ ਵੜੇ।
ਲੈ ਪਹਿਲਾਂ ਮਹਾਂਦਰਾ ਚੈੱਕ ਕਰ ਲਿਓ ਕੱਟੀ, ਸਿੰਗਾਂ ਦੀ ਬਣਤਰ ਬਹੁਤ ਸੋਹਣੀ ਹੈਗੀ ਤੇ ਕੱਦ ਕਾਠ ਬੜਾ ਚੰਗਾ ਗਾ। ਆ ਗਈ ਸਾਰੀ ਕਾਲੀ ਪੂਛ ਤੋਂ, ਸ਼ਾਹ ਕਾਲੀ ਜੈਡ ਬਲੈਕ ਬੋਲਦੀ ਹੈ, ਪਰ ਇੰਨਾ ਕੁ ਹੋ ਸਕਦਾ ਵੀ ਥੋੜੀ ਜਿਹੀ ਕਿਸੇ ਹਲਕੇ ਕਰਵਾਈ ਹੋ ਨਾ ਬਲਵੀਰ ਹੋਈ ਹੈ ਨਾ, ਤਾਂ ਥੋੜਾ ਵਜਨ ਘੱਟ ਦਿਖਾਉਂਦੀ ਹੈ।
ਹਾਂਜੀ ਹਾਂਜੀ।
ਤੇ ਥਣ ਚਾਰ ਹੀ ਲੈ ਮੂਹਰੇ ਹੋਏ ਮਾੜ ਦਿਖਾਈ ਤੋਰਨ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਚਲਾ ਕੇ ਪਹਿਲਾਂ ਤੋਰ ਦੇ ਕੇ ਸੁੱਕੇ, ਬਾਅਦ ਚ ਦਿਖਾ ਦਿਆਂ, ਕੋਈ ਗੱਲ ਨਹੀਂ, ਜਿਹੜਾ ਪਸ਼ੂ ਵੀ ਉੱਪਰਾ ਕਰ ਜਾਂਦਾ ਹੈਗਾ।
ਚਾਰ ਚਾਰ। ਬਸ ਤੋ ਤੋਰ ਦੇਣੇ ਤੋਰ।
ਲਗਭਗ ਉਮਰ ਕਿੰਨੀ ਕੁ ਇਹਦੀ ਹੋਊ?
ਬਸ ਪੌਣੇ ਦੋ ਸਾਲ ਦੀ ਲੱਖੇ ਬਾਈ।
ਪੌਣੇ ਕੁ ਦੋ ਸਾਲ ਦੀ ਉਮਰ ਹੋਊ ਲਗਭਗ। ਦੰਦੋਂ ਖੀਰੀ ਆ ਗਈ। ਤੇ ਇੱਥੋਂ ਤੁਹਾਨੂੰ ਬਾਹਰ ਆਪਾਂ ਕੱਟੀ ਤੋਰ ਕੇ ਦਿਖਾ ਦਿੰਦੇ ਹੈਗੇ। ਲੈ ਇੱਥੋਂ ਜੱਜਮੈਂਟ ਕਰ ਲਿਓ ਕੱਟੀ, ਚਾਲ ਚ ਪੂਰੀ ਖੁੱਲੀ ਆ, ਕੋਈ ਇਹ ਨਹੀਂ ਲੰਗ ਲੁੰਗ ਵਾਲਾ ਕੰਮ, ਕੱਦ ਕਾਠ ਵੀ ਚੰਗਾ ਹੈ ਕੱਟੀ ਦਾ। ਠੀਕ ਆ ਸੁੱਖ ਬਈ, ਲੈ ਚੱਲ ਮੋੜ ਕੇ। ਲੱਤਾਂ ਤੋਂ ਬਾਂਤਰ ਦੇਖ ਬਿਲਕੁਲ ਸਿੱਧੀਆਂ ਨੇ ਚਾਰੇ, ਕੋਈ ਨਹੀਂ ਹੈ ਵੀ ਕੋਈ ਲੰਗ ਲੁੰਗ ਵਾਲਾ ਕੰਮ ਜਾਂ ਬੈਂਕ ਡੇਢ ਵਾਲਾ ਕੰਮ ਹੈ। ਤੁਹਾਨੂੰ ਪਤਾ ਵੀ ਕਈ ਵਾਰ ਜਿਵੇਂ ਆਮ ਕੱਟੀਆਂ ਇਹ ਘਰਾਂ ਚ ਆਈਆਂ ਹੁੰਦੀਆਂ ਤਾਂ ਉੱਪਰਾ ਕਰ ਜਾਂਦੀਆਂ ਨਹੀਂ ਆ। ਲੈ ਇੱਥੋਂ ਤੁਹਾਨੂੰ ਥਣ ਦਿਖਾ ਦੇਣਾ ਕੱਟੀ ਦੇ ਮੈਂ, ਥਣ ਚੈੱਕ ਕਰ ਲਓ, ਚਾਰ ਸੋਹਣੇ ਗੈਪ 'ਚ ਲੱਗੇ ਵੇ। ਠੀਕ ਆ,
ਬਸ ਦੋ ਤਿੰਨ ਕੁ ਮਹੀਨੇ ਸਾਂਭ ਕੇ ਕੱਟੀ ਟੀਕਾ ਲੈਣ ਦੇ ਕਾਬਲ ਹੈਗੀ ਆ ਬਈ ਲੱਖੇ।
ਹਾਂ ਦੋ ਤਿੰਨ ਕੁ ਮਹੀਨੇ ਬਾਅਦ ਵਧੀਆ ਦੱਬ ਕੇ ਫੀਡ ਜੀ ਪੈ ਜਾ ਨਾ, ਤੇ ਮੰਨ ਕੇ ਚੱਲ ਫਿਰ ਇਹਦਾ ਆਪਾਂ ਮੁੱਲ ਬਾੜੀ ਕੀ ਕਰਾਂਗੇ ਕੱਟੀ ਦਾ?
ਹਾਂਜੀ ਹਾਂਜੀ। ਮੁੱਲ ਇਹਦਾ ਲੱਖੇ ਕੁਛ ਮਰਜ਼ੀ ਕਰਾ ਲਓ, ਪੈਂਤੀ ਕਰਾ ਲਓ, ਛੱਤੀ ਕਰਾ ਲਓ, ਬੱਤੀ ਹਜ਼ਾਰ ਦੀ ਕੱਟੀ ਦੇ ਦਾਂ।
ਬੱਤੀ ਦੀ
ਬੱਤੀ ਦੀ ਬਸ ਆਫਰ ਹੀ ਹੈ ਇਹਦੀ।
ਨਹੀਂ ਜਾਇਜ਼ ਆ ਫਿਰ ਤਾਂ ਤੇਰਾ ਮੁੱਲ
ਹਾਂ,
ਪੈਂਤੀ ਬਾਈ ਕਹਿੰਦਾ ਚੌਂਤੀ ਕਰਨਾ, ਤੇਤੀ ਕਰਨਾ, ਬੱਤੀ ਅੱਜ ਮਾੜਾ ਮੋਟਾ ਹੋ ਜੂ ਕੁਛ ਮੌਕੇ ਤੇ ਮਾਣ ਤਾਂ ਹੋ ਜੂਗਾ।
ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ ਜਿਹੜੀ ਆਪਣੀ ਵੀਡੀਓ ਦੇਖ ਕੇ ਆਉਂਦਾ।
ਨਹੀਂ ਜਾਇਜ਼ ਮੁੱਲ ਆ ਮੈਨੂੰ ਤਾਂ ਆਪਾਂ ਕਹਿੰਦੇ ਕੁਛ ਮਰਜ਼ੀ ਕਹੀਏ, ਸੋਹਣੀ ਆ ਕੱਟੀ। ਬਾਕੀ ਦੋ ਨੰਬਰ ਕੱਟੀ ਆ ਗਈ ਬਲਵੀਰ, ਇਹ ਕਿੰਨੀ ਉਮਰ ਦੀ ਆ ਗਈ?
ਆਹ ਨੀਲ ਆਹ ਨੀਲੀ ਰਾਵੀ ਚ ਆ ਗਈ ਲੱਖੇ, ਆਹ ਹੈਗੀ ਆ ਡੇਢ ਕੁ ਸਾਲ ਦੀ, ਸਿਰ ਚ ਬਾਲਾ, ਦੋਨੇ ਅੱਖਾਂ ਚਿੱਟੀਆਂ, ਪਿਛਲਾ ਪੈਰ ਚੈੱਕ ਕਰਵਾ ਦੀ ਬਾਈ ਨੂੰ।
ਡੇਢ ਕੁ ਸਾਲ ਦੀ ਕੱਟੀ ਲਗਭਗ। ਹੂੰ ਇੱਧਰਲਾ ਪੈਰ 'ਚ ਹੈਗਾ ਨਿਸ਼ਾਨ ਮਾੜਾ ਮਾੜਾ, ਇੱਧਰਲਾ ਪੈਰ ਵੀ ਆ ਗਿਆ, ਮਗਰਲਾ ਪੈਰ ਤੇ ਪੂਛ ਵੀ ਇੱਧਰ ਵੱਧ ਚਿੱਟੀ ਆ ਗਈ।
ਹਾਂ ਹਾਂ, ਇਹਦੇ ਚ ਇਹਦੇ 'ਚ ਤੇ ਪਿਛਲਾ ਵੀ ਹੈਗਾ। ਹਾਂਜੀ।
ਤੇ ਇੱਥੋਂ ਤੁਹਾਨੂੰ ਪਹਿਲਾਂ ਕੱਟੀ ਥਾਣ ਦਿਖਾ ਦਈਏ। ਠੀਕ ਆ, ਤੇ ਲੈ ਖੋਲੀ ਕਰ ਸੁੱਖੇ ਬਾਈ, ਕਰ ਆ ਜਾ ਇਹਨੂੰ ਕਰ।
ਸੁਖ ਤੋਰੀ।
ਦੋ ਨੰਬਰ ਕੱਟੀ ਲਗਭਗ ਡੇਢ ਕੁ ਸਾਲ ਦੇ ਘੇਰੇ 'ਚ ਹੋਣੀ ਹੈਗੀ, ਹੋ ਸਕਦਾ ਮਹੀਨਾ ਵੀ ਦਿਨ ਘੱਟ ਹੋਵੇ।
ਤੇ ਤਿੰਨ ਤੇ ਚਾਰ ਨੰਬਰ ਜਿਹੜੀ ਮਸਲ ਦਿਖਾਉ, ਉਹਦਾ ਕੁਆਲਿਟੀ ਦੀਆਂ ਕੱਟੀਆਂ ਪੂਰਾ। ਤੇ ਅੱਖਾਂ ਚੈੱਕ ਕਰ ਲਓ, ਠੋਡੀ ਤੇ ਨਿਸ਼ਾਨ ਆ ਗਿਆ। ਅੱਖਾਂ ਦੋਨੇ ਨੀਲੀਆਂ ਆ ਗਈਆਂ ਨਾ।
ਹਾਂ ਹਾਂ ਹਾਂਜੀ।
ਹੂੰ, ਬਾਹਰ ਥੋੜੀ ਜ਼ਿਆਦਾ ਧੁੱਪ ਪੈਂਦੀ ਹੈਗੀ, ਥੋੜਾ ਜੱਜਮੈਂਟ ਉਸ ਹਿਸਾਬ ਨਾਲ ਕਰ ਲਿਓ। ਬਾਕੀ ਪੁੱਠੇ ਦੀ ਬਣਤਰ ਇਹ ਚੰਗੀ ਹੈਗੀ, ਵਧੀਆ ਜੱਤ ਵਾਲੀ ਲੂਈ ਵਾਲੀ ਕੱਟੀ ਹੈਗੀ। ਲੈ ਕਮਾਈ ਲੰਬਾ ਤੋਰ ਲਈ, ਲਗਭਗ ਮੰਨ ਕੇ ਸੋਲਾਂ ਸਤਾਰਾਂ ਮਹੀਨੇ ਦੀ ਕੱਟੀ ਹੋਣੀ ਹੈਗੀ ਇਹ। ਅੱਜ ਤੱਕ ਅੱਖਾਂ ਸਮਾਨ ਚੈੱਕ ਕਰਾ ਦੇ, ਮੱਥੇ ਵੱਲ ਆ ਗਿਆ। ਠੀਕ ਹੈ, ਲੈ ਚੱਲ। ਇਹਦਾ ਫਿਰ ਬਲਵੀਰ ਮੁੱਲ ਕੀ ਕਰ ਦੇਣਾ ਆਪਾਂ ਕੱਟੀ ਦਾ?
ਇਹਦਾ ਲੱਖੇ ਮੁੱਲ ਕੁਛ ਮਰਜ਼ੀ ਕਰਾ ਦਿਓ ਵੱਡੇ ਵੀਰ, ਇਹਦਾ ਇਹਦਾ ਛੱਬੀ ਹਜ਼ਾਰ ਰੁਪਏ, ਆਪਾਂ ਪੱਚੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਪੱਚੀ ਦੀ?
ਹਾਂ, ਮੁੱਲ ਛੱਬੀ ਹਜ਼ਾਰ।
ਠੀਕ ਹੈ, ਫਿਰ ਇਹਦਾ ਮੈਂ ਮੁੱਲ ਵੀ ਜਾਇਜ਼ ਹੀ ਤੇਰਾ।
ਹਾਂਜੀ
ਠੀਕ ਠੀਕ ਹੈ। ਤੇ ਹੁਣ ਆ ਗਏ ਤਿੰਨ ਤੇ ਚਾਰ ਜੋੜੀ ਹੈ ਨਾ ਤੇਰੀ।
ਹਾਂਜੀ।
ਆਹ ਕੱਟੀ ਕਿੰਨੀ ਉਮਰ ਦੀ ਆ? ਤੇਰਾ ਨੰਬਰ
ਆਹ ਕੱਟੀ ਬਸ ਸਾਲ ਕੁ ਦੀ ਆ, ਆਹ ਸਵਾ ਕੁ ਸਾਲ ਦੀ ਆ, ਸਾਲ ਕੁ ਦੀ।
ਵੀ ਜਿਹਨੇ ਬਾਰਾਂ ਤੇਰਾਂ ਮਹੀਨੇ ਵਾਲੀ, ਉਹ ਤੇਰਾਂ ਚੌਦਾਂ ਮਹੀਨੇ ਦੀ ਹੋਊ, ਇੰਨਾ ਕੁ ਫਰਕ ਹੋਊਗਾ।
ਹਾਂਜੀ ਹਾਂ।
ਠੀਕ ਹੈ, ਮੈਂ ਮੂਹਰੇ ਹੋਈ ਥਾਂ ਦਿਖਾ ਦੀ ਕੱਟੀ ਆਪਾਂ ਮਾੜਾ ਜਿਹਾ।
ਹਾਂ, ਆਪ ਕੱਟੀ ਸੀਲ ਹੀ ਬਹੁਤ ਹੈ, ਜਿਵੇਂ ਮਰਜ਼ੀ ਬਾਈ ਇਹ ਦਿਖਾ ਦੇ।
ਹੂੰ, ਝੋਲੀ ਬੜੀ ਚੰਗੀ ਹੈ ਨਾ।
ਹਾਂ,
ਇਹਦੇ ਵਿੱਚੋਂ
ਲੈ ਮੂੰਹ ਦੇਖਿਓ ਮਿੱਤਰੋ, ਕੱਟੀ ਦਾ ਮੂੰਹ ਚੈੱਕ ਕਰਿਓ। ਆਹ ਚੀਜ਼ ਹੈ ਨਾ, ਆਹ ਚੀਜ਼ ਸਿਰ ਦੀ ਬਣਤਰ ਬੜੀ ਬਾਕਮਾਲ, ਆਹ ਚੀਜ਼ ਤੁਹਾਨੂੰ ਪਤਾ ਲੱਗੂਗਾ। ਜਿਹੜੀ ਪਿਓਰ ਮੁਰ੍ਹਾ ਲੱਛਣ ਹੁੰਦੇ ਉਹ ਕਰੈਕਟਰ ਸ਼ੋਅ ਕਰਦੀ ਆ। ਤੇ ਆਹ ਇੱਕ ਕੱਟੀ ਚਾਰ ਨੰਬਰ ਕੱਟੀ, ਝੋਲੀ ਬਹੁਤ ਚੰਗੀ ਇਹਨਾਂ ਦੀ ਨਾ।
ਇਹਦੀ ਵੀ ਝੋਲੀ ਚੰਗੀ ਹੈ। ਹਾਂ, ਜੱਤ ਜੁੱਤ ਦੇਖ ਬਈ ਲੱਗੀ।
ਹੂੰ, ਲੈ ਮਹਾਂਦਰਾ ਇਹਦਾ ਵੀ ਚੈੱਕ ਕਰ ਲਓ ਕੱਟੀ ਦਾ, ਇਹ ਵੀ ਚੰਗੀ ਹੈ ਕੱਟੀ, ਲਗਭਗ ਹਾਣ ਪੁਰਾਣੀ ਉਮਰ ਚ ਨਹੀਂ ਆ ਤੇ ਕੱਦ ਕਾਠ ਬਰਾਬਰ ਚ ਹੀ ਆ ਗਿਆ। ਲੈ ਇਕੱਲੀ ਕਰਕੇ ਤੋਰ ਦੇ ਫਿਰ ਬਲਵੀਰ, ਆਪਾਂ ਇਹੀ ਚਾਰੇ ਤੋਰਾਂਗੇ, ਬਾਕੀ ਉਹ ਛੋਟੀਆਂ ਕੱਟਾਂ ਵੀ ਇੱਥੇ ਦਿਖਾ ਦਾਂਗੇ ਆਪਾਂ ਚਾਰ ਕੱਟੀਆਂ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਤੇ ਮੂੰਹ ਮਹਾਂਦਰੇ ਤੇ ਸਿੰਗਾਂ ਦੀ ਬਣਤਰ ਬੜੀ ਬਾਕਮਾਲ ਆ ਗਈ। ਠੀਕ ਹੈ, ਤੇ ਬਾਕੀ ਫਿਰ ਵੀ ਜਿਹੜੇ ਭਰਾ ਨੇ ਜੇਬ 'ਚੋਂ ਪੈਸੇ ਲਾਉਣੇ ਹੈ ਉਹਦਾ ਉਹਦਾ ਮਨ ਕਿਸ ਤਰ੍ਹਾਂ ਖੜਾ ਸਕਦਾ ਗਾ, ਤਸੱਲੀ ਉਹਦੀ ਆਪ ਕਰ ਸਕਦਾ ਗਾ। ਬਾਕੀ ਸੋਹਣੀ ਆ ਕੱਟੀ ਦਾ ਮਹਾਂਦਰਾ ਚੰਗਾ ਗਾ। ਠੀਕ ਹੈ ਸੁੱਖੇ, ਲੈ ਚੱਲ ਵੀਰੇ। ਇਹਦਾ ਜੋੜੀ ਦਾ ਮੁੱਲ ਕਰਨਾ ਫਿਰ ਆਪਾਂ ਜਾਂ ਕਿਵੇਂ ਕਰਨਾ ਹੈ?
ਇਹਦਾ ਹਾਂ, ਇਹ ਇਹਦਾ ਜੋੜੀ ਦਾ ਜਾਣੀ ਫੋਨ ਤੇ ਹੋਊਗਾ ਲੱਖਿਆ।
ਜੋੜੀ ਦਾ ਫੋਨ ਤੇ ਕਰਨਾ ਹੈ।
ਹਾਂ,
ਅੱਛਾ, ਉਹ ਚਾਰ ਕੱਟਾਂ ਮੁੱਲ ਹੋ ਜੂ ਵਿੱਚ ਹੋ ਜੂਗਾ, ਇਹਦਾ ਮੁੱਲ ਵਿੱਚ ਹੋ ਗਿਆ, ਇਹ ਦੋ ਕੱਟਾਂ ਦਾ ਮੁੱਲ ਨਹੀਂ ਕਰਨਾ ਆਪਾਂ।
ਉਹ ਉਹਨਾਂ ਹਾਂ ਉਹਨਾਂ ਦਾ ਮੁੱਲ ਹੋਊਗਾ ਆਹ ਜੋੜੀ ਦਾ। ਹਾਂ, ਦੂਜੀਆਂ ਸਾਰੀਆਂ।
ਬਸ ਇਹਦਾ ਥੋੜਾ ਇੱਕ ਰੀਜ਼ਨ ਆ ਬਸ, ਉਹ ਬਸ ਸਾਨੂੰ ਪਤਾ ਵੀ ਕੀ ਰੀਜ਼ਨ ਆ।
ਹਾਂ, ਇਹ ਉਹਨਾਂ ਦਾ ਫੋਨ ਤੇ। ਹਾਂ ਹਾਂ, ਕੀ ਰੀਜਨ?
ਠੀਕ ਆ, ਹਾਲਾਂਕਿ ਮੁੱਲ ਉਹੀ ਹੋਊਗਾ ਆਮ ਜਾਇਜ਼, ਕੋਈ ਮੁੱਲ ਨਹੀਂ ਇਸ ਨੂੰ ਕभी ਹੁਣ ਲੱਖ ਮੰਗ ਲੈਣਗੇ, ਇਹ ਮੁੱਲ ਆਮ ਕੱਟਣ ਵਾਲਾ ਹੀ ਹੋਣਾਗਾ, ਮਗਰ ਥੋੜਾ ਜਿਹਾ ਬਸ ਪਰਦਾ ਰੱਖਣਾ ਬਾਈ ਕਹਿੰਦਾ।
ਹਾਂ, ਹਾਂਜੀ ਹਾਂਜੀ। ਹਾਂ,
ਠੀਕ ਆ, ਤੇ ਆ ਆ ਕੱਟੀ ਤੋਰ ਦੇ ਫਿਰ ਮਾੜੀ, ਚਾਰ ਨੰਬਰ ਕੱਟੀ ਤੋਰ ਦੇ।
ਸੁੱਖਿਆ ਵੀ ਦੋ ਕੱਟੀ ਆ ਲੱਖੇ, ਪਿੱਠ ਪੁੱਠ ਦੇ ਕੇ ਕਿੰਨੀ ਚੌੜੀ ਆ, ਝੋਲੀ ਜਦੋਂ ਦਿਖਾਈ ਦਿੱਤੀ।
ਹਾਂ ਹਾਂ, ਝੋਲੀ ਦਿਖਾਤੀ ਦੋਨੇ, ਮਤਲਬ ਸਗਿਆ ਭੈਣ ਵਾਲਾ ਕੰਮ ਹੀ ਆ ਨਾ।
ਹਾਂ ਹਾਂ ਹਾਂ, ਇੱਕੋ ਘਰੇ ਹੋਣੇ
ਇੱਕੋ ਹੀ ਘਰੇ ਲਏ ਨੇ ਮੈਂ ਸਾਡੀ ਬਣਾ। ਹਾਂ,
ਨਹੀਂ ਸਹੀ ਸਹੀ ਹੈ, ਸਹੀ ਆ, ਘੈਂਟ ਆ ਕੱਟੀਆਂ ਯਾਰ,
ਮੇਲੇ 'ਚ ਜਿੱਤਣ ਵਾਲੀਆਂ ਲੱਖੇ ਬਾਈ।
ਟਿਕਾਈ ਨਾ ਤੋੜ ਲਈ। ਲੈ ਬਿਲਕੁਲ ਛੋਟੀ ਉਮਰ ਦੇ ਕੱਟਾਂ, ਕੱਚੀ ਉਮਰ ਦੀਆਂ ਆ ਗਈਆਂ ਤੇ ਸਮਾਂ ਭਲਾ ਘਰ ਵਾਲਾ ਬੜਾ ਚੰਗਾ, ਜਿਹਦੇ ਘਰੋਂ ਆਂਗਣਾ ਹੀ ਆ ਕਿਸੇ ਵੀਰ ਨੇ ਸ਼ੌਂਕ ਨਾਲ ਸਾਂਭੀਆਂ ਹੋਈਆਂ ਨੇਗੀਆਂ। ਤੇ ਇਹ ਵੀ ਦੇਖ ਸਕਦੇ ਹੋ, ਚਾਰ ਟਾਲ ਕੱਟੀ ਇਹ ਵੀ ਚੰਗੀ ਹੈਗੀ। ਠੀਕ ਹੈ। ਹੂੰ, ਬਾਈ ਕੱਦ ਕਾਠ ਸੋਹਣਾ ਕਰਨਗੇ ਨਾ, ਜਿਵੇਂ ਲੱਤਾਂ ਦੀ ਦਸ ਦੀ ਲੰਬਾਈ ਬਣਤਰ ਤੋਂ ਪਤਾ ਲੱਗ ਜਾਂਦਾ।
ਤੇ ਇਹ ਸੀ ਕੱਟੀ ਆਪਣੇ ਕੋਲ ਚਾਰ ਨੰਬਰ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਪੰਜ ਨੰਬਰ ਤੇ ਛੇ ਨੰਬਰ। ਅੱਛਾ, ਆਹ ਜੋੜੀ ਆ ਗਈ, ਇਹ ਕਿੰਨੀ ਕਿੰਨੀ ਕੁ ਉਮਰ ਦੀ ਹੈਗੀ?
ਮੈਂ ਕਿਹਾ ਜਿਹੜੀ ਉਹ ਹੈਗੀ ਉਹ ਤਾਂ ਸਾਲ ਕੁ ਦੀ ਹੋਊਗੀ, ਆਹ ਕੱਟੀ ਸਵਾ ਸਾਲ ਕੁ ਦੀ ਆ।
ਹਾਂ ਨਹੀਂ, ਆਹ ਆਹ ਜੋੜੀ ਸਾਲ ਸਾਲ ਦੀਆਂ, ਆਹ ਵੀ ਸਾਲ ਦੀ ਆ ਤੇ ਆਹ ਵੀ।
ਸਾਲ ਸਾਲ ਦੀ, ਹਾਂਜੀ। ਆਹ ਸਾਲ ਤੋਂ ਆਹ ਸਵਾ ਸਾਲ ਦੀ, ਆਹ ਸਵਾ ਸਾਲ ਦੀ।
ਪੰਜ ਨੰਬਰ ਤੇ ਛੇ ਨੰਬਰ ਸਾਲ ਸਾਲ ਦੀਆਂ, ਸੱਤ ਤੇ ਅੱਠ ਨੰਬਰ ਆ ਗਈਆਂ ਸਵਾ ਸਵਾ ਸਾਲ ਦੀਆਂ।
ਅੱਠ। ਹਾਂਜੀ।
ਠੀਕ ਹੈ, ਤੇ ਇਹਨਾਂ ਦੇ ਮੁੱਲ ਕੀ ਕਰਾਂਗੇ ਆਹ ਆਹ ਜੋੜੀ ਦਾ, ਛੋਟੀ ਦਾ?
ਉਹ ਜੋੜੀ ਦਾ ਆਪਾਂ ਦੇ ਦਾਂਗੇ ਪੱਚੀ ਹਜ਼ਾਰ ਦੀ।
ਪੱਚੀ ਚ ਮਾਰ ਤਾਂ ਹੋਊ ਜੀ, ਸਾਢੇ ਬਾਰਾਂ ਬਾਰਾਂ ਹਜ਼ਾਰ ਬਣ ਗਿਆ ਕੱਟੀ ਦਾ।
ਹਾਂ, ਹਾਂਜੀ ਹਾਂਜੀ।
ਅੱਛਾ, ਤੇ ਇਹਨਾਂ ਦਾ?
ਜਿਹੜੀ ਆਹ ਹੈਗੀ ਆ ਆਪਾਂ ਅਠਾਈ ਹਜ਼ਾਰ ਦੀ ਜੋੜੀ ਦੇ ਦਾਂਗੇ।
ਇਹ ਚੌਦਾਂ ਚੌਦਾਂ ਹਜ਼ਾਰ ਰੁਪਏ ਦੇ ਲਥਾਣ ਦਿਖਾ ਦੀ ਕੱਟੀ ਮੈਂ ਤਾਂ ਕੱਟੀ ਦੇਖੋ, ਬਿਲਕੁਲ ਜੈਡ ਬਲੈਕ ਆ ਗਈ, ਇੱਕ ਇੰਚ ਮਸਾਂ ਹੀ ਚਿੱਟੀ ਹੈ।
ਚੌਦਾਂ ਚੌਦਾਂ ਹਜ਼ਾਰ। ਹਾਂਜੀ।
ਤੇ ਝੋਲੀ ਦੇਖੋ ਕਰਮ ਵਾਲੀ ਦੀ। ਸੱਤ ਨੰਬਰ ਕੱਟੀ ਤੁਹਾਨੂੰ ਦਿਖਾ ਰਹਾ ਝੋਲੀ ਮੈਂ, ਤੇ ਅੱਠ ਨੰਬਰ ਦਿਖਾਈ ਝੋਲੀ ਇਧਰ। ਲੈ, ਅੱਠ ਨੰਬਰ ਝੋਲੀ ਕੱਟੀ ਦੇਖੋ, ਇੱਧਰ ਦਿਖਾ ਦੇ ਆਪਾਂ ਛੇ ਨੰਬਰ ਦੀ ਝੋਲੀ ਚੈੱਕ ਕਰ ਇੱਥੋਂ।
ਝੋਲੀਆਂ ਦੀ ਤਾਂ ਆਪਣੀ ਫੁੱਲ ਗਰੰਟੀ ਆ ਲੱਖੇ ਹਾਂ।
ਹੂੰ ਪੰਜ ਨੰਬਰ ਦੀ। ਠੀਕ ਆ। ਪਿੰਡ ਆ ਗਿਆ ਬਾਈ ਦਾ ਪੂਲਾ ਤੇ ਤਹਿਸੀਲ ਨਥਾਣਾ ਲੱਗ ਗਈ, ਜ਼ਿਲ੍ਹਾ ਲੱਗ ਗਿਆ ਬਠਿੰਡਾ, ਤੇ ਨੰਬਰ ਇੱਕ ਵਾਰੀ ਫੇਰ ਬੋਲਦੀ।
ਨਥਾਣਾ, ਹਾਂਜੀ, ਬਠਿੰਡਾ। ਸਤਾਨਵੇਂ ਅੱਠ ਸੌ ਨੌ ਅੱਸੀ ਪੰਜ ਸੌ ਤਿੰਨ।
ਇਹ ਬਾਈ ਦਾ ਸੰਪਰਕ ਨੰਬਰ ਹੈ। ਅੱਠ ਕੱਟੀਆਂ, ਜੇ ਕਿਸੇ ਭਰਾ ਨੇ ਅੱਠ ਇਕੱਠੀਆਂ ਲੈਣੀਆਂ ਹੋਣ ਤਾਂ ਉਹੋ ਜਿਹਾ ਮਾਨਤਾਨ ਕਰ ਦੂਗਾ, ਜੇ ਅੱਗੇ ਕਰਕੇ ਲੈ ਫਿਰ ਤੁਹਾਡਾ ਮਾਨਤਾਨ ਉਹੋ ਜਿਹਾ ਹੋ ਜਾਊਗਾ। ਠੀਕ ਆ, ਸੋ ਆਪ ਤਸੱਲੀ ਕਰਕੇ ਖਰੀਦ ਸਕਦੇ ਹੋ।
ਹਾਂਜੀ।
ਧੰਨਵਾਦ ਜੀ।